ਸਪੀਡ ਵੇਖੋ ਪਾਣੀ ਦੀ। ਸਪੀਡ ਪਾਣੀ ਵਧਣ ਦੀ, ਬਹੁਤ ਸਪੀਡ ਨਾਲ ਪਾਣੀ ਆ ਰਿਹਾ।
ਤੁਰਿਆ ਆਉਣ ਡਿਆ ਵਾ, ਇਹਨੇ 3-4 ਘੰਟਿਆਂ 'ਚ ਇਹਨੇ ਭੈਣ ਚੋ ਵੜ ਜਾਣਾ ਸੀ ਇੱਧਰ ਭਾਰੋ ਵਾਲੀ।
ਡੇਰੇ ਤੋਂ ਬਟਾਲਾ ਰੋਡ, ਪਿੰਡ ਸ਼ਿਕਾਰ ਮਾਛੀਆਂ।
ਪੂਰਾ ਈ ਓ। ਤੇ ਆਹ ਅੱਗੇ ਪਿੰਡ ਈ ਆ। ਤੇ ਮਿੱਤਰ ਮੇਰਿਆ, 1 ਘੰਟੇ ਦੇ ਵਿੱਚ ਵਿੱਚ ਇਹ ਕੰਮ ਹੋ ਜਾਣਾ, ਜਿਹੜੇ ਲੈਵਲ ਤੇ ਆਹ ਪੁਲੀ, ਪਿਛਲੀ ਪੁਲੀ ਦੋਵੇਂ ਰਲ ਕੇ ਪਾਣੀ ਡਈਆਂ ਪਾਉਣ ਇੱਧਰ।
ਹਾਂ। ਬਹੁਤ ਸਪੀਡ ਆ ਪਾਣੀ ਦੀ। ਪਾਣੀ ਇੱਧਰੋਂ ਭਰ ਗਿਆ ਨਾ, ਪਾਣੀ ਇੱਧਰੋਂ ਭਰ ਗਿਆ, ਪਰ ਇੱਧਰ ਇਹ ਸੜਕ ਕ੍ਰਾਸ ਕਰਨ ਵਾਲੀ ਬਸ।
ਹੋਵੇ ਆ ਇੱਥੇ ਤੈਨੂੰ ਦਿਖਦਾ ਕਿਤੇ ਝੋਨਾ ਹੈਗਾ?
ਸਾਰਾ ਝੋਨਾ ਡੁੱਬ ਚੁੱਕਾ। ਮੋਟਰ ਵੇਖੋ ਭਾਜੀ, ਮੋਟਰ ਡੁੱਬ ਗਈ ਆ।
ਪਾਣੀ ਜਿਹੜਾ ਨਾ, ਝੋਨੇ ਜਿਹੜੇ ਅੱਗੇ ਆ, ਉਹਨਾਂ 'ਚ ਵੀ ਪੂਰਾ ਈ ਓ। ਸਿਰਫ ਉਹਨਾਂ ਦੇ ਸਿਰ ਨਹੀਂ ਡੁੱਬੇ ਆ। ਜਿੱਥੋਂ ਜਿੱਥੋਂ ਸਿਰਾਂ ਦੇ ਉੱਤੋਂ ਦੀ ਪਾਣੀ ਲੰਘੀ ਜਾਂਦਾ, ਐਦਾਂ ਲੱਗਦਾ ਵੀ ਸਮੁੰਦਰ ਈ ਬਣ ਗਿਆ।
ਸਾਡੇ ਖਲੋਤਿਆਂ ਖਲੋਤਿਆਂ ਸੜਕ ਤੇ ਪਾਣੀ ਆ ਗਿਆ ਅੱਧੇ ਘੰਟੇ ਦੇ ਵਿੱਚ ਵਿੱਚ।
ਮਹਾਰਾਜ ਜੀ ਆ ਬਚਾਏ ਮੇਰਾ, ਉਹ ਸਾਰਾ ਪਿੰਡ ਡੁੱਬਿਆ ਆਲੇ ਦੁਆਲੇ।
ਪਿੰਡ ਡੁੱਬ ਗਿਆ ਭਾਜੀ, ਪਿੰਡ ਦਾ ਬਾਲ ਬੱਚਾ ਤੇ ਲੈ ਜਾਓ, ਡੰਗਰ ਵੱਛਾ ਲੈ ਜਾਓ।
ਲੈ ਜਾਣਾ ਚਾਹੀਦਾ, ਰਾਤ ਨੂੰ ਜ਼ਿਆਦਾ ਔਖਾ ਹੋ ਜਾਣਾ ਜੇ ਕਿਤੇ ਮੀਂਹ ਮੂੰਹ ਹੋਰ ਆ ਗਿਆ ਨਾ, ਫਿਰ ਬਹੁਤ ਮੁਸ਼ਕਲ ਹੋ ਜਾਣਾ।
ਮੀਂਹ ਆਵੇ ਨਾ ਆਵੇ, ਪਿੱਛੋਂ ਜਿਹੜਾ ਰਾਵੀ ਟੁੱਟੀ ਆ, ਉਹਦੇ ਕਰਕੇ ਵੀ ਆ ਨਾ।
ਪਹਾੜਾਂ ਦੇ ਵਿੱਚ ਮੀਂਹ ਜਦੋਂ ਹੋਰ ਜ਼ਿਆਦਾ ਪੈ ਗਿਆ ਤਾਂ ਪਾਣੀ ਇਹਨਾਂ ਨੇ ਛੱਡਣਾ ਈ ਆ।
ਪਾਣੀ ਛੱਡਣਾ।
ਪਾਣੀ ਛੱਡਿਆ ਤੇ ਆ ਚੱਲ ਹੁਣ ਬਹਿ ਹੁਣ।
ਲੋ, ਸੜਕ ਤੋਂ ਪਾਰ ਆਵਾਜਾਈ ਠੱਪ ਹੁੰਦਾ, ਬਸ ਕੁਝ ਕੁ ਦੇਰ 'ਚ ਆਵਾਜਾਈ ਠੱਪ ਹੋ ਜਾਣੀ ਐ।
ਪਹਿਲਾਂ ਕਾਲਾਂਵਾਲੀ ਦੀ ਕੀਤੀ ਆ ਨਾ, ਹੁਣ ਇਹਦੀ ਵੀ ਬੰਦ ਕਰ ਦੇਣੀ
ਆ। ਕਿਹੜਾ ਪਿੰਡ ਪੈਂਦਾ ਲਾਗੇ?
ਇਹ ਬਲੌਰਪੁਰ।
ਬਲੌਰਪੁਰ, ਬਲੌਰਪੁਰ ਡੇਰੇ ਰੋਡ ਤੇ। ਲਓ ਜੀ, ਪਾਣੀ ਸੜਕ ਪਾਰ ਕਰ ਚੁੱਕਿਆ ਸਾਡੇ ਦੇਖਦੇ ਦੇਖਦੇ ਪਾਣੀ ਦਾ ਲੈਵਲ। ਲਓ ਵੀ, ਸਪੀਡ ਵੇਖ ਪਾਣੀ ਦੀ ਬਾਬੇ। ਇਹ ਸ਼ਾਹ ਜੀ, ਕਰੋ ਵਿਚਾਰ ਸਾਂਝੇ।
ਜਿੰਨਾ ਪਾਣੀ, ਇਹਨੂੰ ਵੇਖ ਕੇ ਨਹੀਂ ਵਿਚਾਰ ਵਿਚੂਰ ਕੋਈ ਨਿਕਲਦਾ। ਮਹਾਰਾਜ ਦਾ ਨਾਂ ਲਓ।
ਜੇ ਆਹ ਬੰਨ੍ਹ ਟੁੱਟ ਗਿਆ ਤੇ ਸ਼ਿਕਾਰ ਮਾਛੀਆਂ 'ਚ ਪਾਣੀ ਵੜ ਜਾਣਾ। ਇਹ ਟੁੱਟ ਜਾਣਾ ਰਾਤ ਰਾਤ ਤੱਕ।
ਤੇ ਉਹ ਗਾੜੀਓਂ
ਜੇ ਸਲਾਹ ਲੈਣ ਦੀ ਹੋਈ ਨਾ, ਫੇਰ ਟੁੱਟਣਾ ਇਹਨੇ।
ਰਾਤ ਤੱਕ ਪਾਣੀ ਸ਼ਿਕਾਰ ਤੱਕ ਵੜ ਜਾਣਾ, ਸ਼ਿਕਾਰ ਮਾਛੀਆਂ 'ਚ।